ਬੱਚਿਆਂ
ਤੈਨੂੰ ਪਤਾ ਹੀ ਨਹੀਂ ਵੀ ਤੂੰ ਕੀ ਹੈ, ਤੇਰੀ ਡਿਊਟੀ ਕੀ ਹੈ। ਤੂੰ ਥੱਲੇ ਦੀ ਪਬਲਿਕ ਵਾਸਤੇ ਨਹੀਂ ਕੁਝ ਦੇਣਾ। ਪਰਮੇਸ਼ਰ ਪਬਲਿਕ ਨੂੰ ਨਹੀਂ ਦਿੰਦਾ, ਪਰਮੇਸ਼ਰ ਇੱਕ ਆਦਮੀ ਪੈਦਾ ਕਰਦਾ, ਜਦ ਵੀ ਪੈਦਾ ਕਰਦਾ ਇੱਕ ਪੈਦਾ ਕਰਦਾ, ਉਹ ਭਗਤ ਪੈਦਾ ਕਰਦਾ, ਉਹ ਕੋਈ ਸੂਰਮਾ ਪੈਦਾ ਕਰਦਾ, ਉਹ ਕੋਈ ਅਵਤਾਰ ਪੈਦਾ ਕਰਦਾ, ਉਹ ਇਕੱਲਾ ਹੀ ਠੀਕ ਕਰ ਦਿੰਦਾ ਸਾਰਿਆਂ ਨੂੰ, ਪਬਲਿਕ ਨਹੀਂ ਕਰਦਾ। ਥੋੜੀ ਸੋਚ ਹੀ ਗਲਤ ਹੈ। ਜਿਹੜਾ ਪਬਲਿਕ ਦੀ ਚਿੰਤਾ ਕਰਦਾ ਉਹ ਆਪ ਰਹਿ ਜਾਂ ਡੁੱਬ ਜਾਂਦਾ। ਇਹ ਵੀ ਤੁਹਾਨੂੰ ਦੱਸ ਦਿੰਦਾ, ਪਬਲਿਕ ਦੀ ਚਿੰਤਾ ਕਰਨ ਵਾਲਾ ਕਦੇ ਨਹੀਂ ਤਰਿਆ, ਡੁੱਬੂਗਾ। ਚਿੰਤਾ ਕਰੋ ਆਪਣੀ ਕਰੋ, ਸਭਨਾ ਆਪੋ ਆਪਣੀ, ਮੈਂ ਆਪਣੀ ਪਈ। ਤੈਂ ਕੀ ਲੈਣਾ ਪਬਲਿਕ ਤੇ, ਮੈਂ ਕੀ ਲੈਣਾ ਪਬਲਿਕ ਤੇ, ਮੈਂ ਕੀ ਲੈਣਾ ਸਿੱਖਾਂ ਤੇ। ਸਿੱਖਾਂ ਦੀ ਚਿੰਤਾ ਕਰਨ ਵਾਲੇ ਸਾਰੇ ਲੀਡਰ ਡੁੱਬ ਗਏ, ਡੁੱਬੇ ਨਾ ਡੁੱਬੇ?
ਡੁੱਬੇ।
ਤੇ ਮੈਂ ਕਦੀ ਚਿੰਤਾ ਨਾ ਕੀਤੀ। ਹੁਣ ਮੇਰੀ ਵਜ੍ਹਾ ਨਾਲ ਭਾਵੇਂ ਤਰ ਜਾਣ, ਨਹੀਂ ਡੁੱਬੇ ਹੋਏ ਨੇ।
ਹੂੰ।
ਆਹ ਹੈ ਤਰੀਕਾ।
ਬਿਲਕੁਲ ਠੀਕ ਹੈ।
ਤੁਹਾਨੂੰ ਪਬਲਿਕ ਦੀ ਪੈ ਜਾਂਦੀ, ਆਪ ਡੁੱਬੇ ਹੋਏ ਹੋ ਤੁਸੀਂ। ਇੱਕ ਜਣਾ ਤਾਂ ਬਾਹਰ ਨਿਕਲੇ ਉੱਪਰ ਉੱਪਰ ਆ ਕੇ ਫਿਰ ਥੱਲਿਆਂ ਦਾ ਦੇਖੇ ਵੀ ਇਹਨੂੰ ਮੈਂ ਕਿਵੇਂ ਕੱਢਾਂ।
ਹੂੰ।
ਖੂਹ ਦੇ ਵਿੱਚ ਡਿੱਗੇ ਹੋ ਸਾਰੇ, ਤੂੰ ਕਹਿੰਦੇ ਸਾਰੇ ਇਕੱਠੇ ਬਾਹਰ ਨਿਕਲਣਾ, ਕਦੇ ਨਿਕਲ ਸਕਦੇ। ਵੀ ਇੱਕ ਜਣੇ ਨੂੰ ਚੱਕ ਚੁੱਕ ਕੇ ਬਾਹਰ ਕੱਢੋ, ਬਾਹਰੋਂ ਕੋਈ ਹੋਰ ਉਹ ਇੰਤਜ਼ਾਮ ਕਰੂਗਾ,
ਜੀ। ਉਹ ਹੌਲੀ ਹੌਲੀ ਕੱਢੇਗਾ ਸਾਰਿਆਂ ਨੂੰ।
ਬਾਹਰ ਜਾ ਕੇ ਹੱਲ ਕਰੂਗਾ। ਬਾਹਰ ਥੱਲੇ ਸਾਡੇ ਕੋਲ ਨਹੀਂ, ਬਾਹਰ ਉਹ ਉਹਨਾਂ ਕੋਲ ਕਹੀਆਂ ਹੋਣਗੀਆਂ, ਟਰੈਕਟਰ ਹੋਣਗੇ, ਐਂ ਲੈ ਜਾਣ ਟੋਆ ਪੜਦੇ ਪੜਦੇ ਤੇ ਅੱਛਾ
ਹੂੰ। ਸਭ ਨੂੰ ਕੱਢ ਲੂੰਗਾ।
ਬਾਹਰ ਵਾਲੇ ਟਰੈਕਟਰ ਤਾਂ ਬਾਹਰ ਨੇ, ਅੰਦਰ ਤਾਂ ਹੈ ਨਹੀਂ। ਕਈਆਂ ਤਸਲੇ ਤਾਂ ਬਾਹਰ ਨੇ, ਅੰਦਰ ਤਾਂ ਹੈ ਨਹੀਂ। ਬਾਹਰੋਂ ਅੰਦਰ ਵਾਲੇ ਕਰਨਗੇ ਦੀ ਮਦਦ, ਇਹ ਨਹੀਂ ਕਰ ਸਕਦੇ। ਤੂੰ ਕਹਿੰਦਾ ਇਕੱਠੇ ਕੱਢ ਦੀ ਇਹਨਾਂ ਨੂੰ, ਕਿੱਡੀ ਪੁੱਠੀ ਮੱਤ ਹੈ। ਤੁਹਾਨੂੰ ਪਤਾ ਨਹੀਂ ਧਰਮ ਅਸਲ 'ਚ ਹੈ ਕੀ। ਇੱਥੋਂ ਪੁੱਠੀ ਮੱਤ ਹੈ ਸੰਸਾਰ ਦੀ। ਇਹ ਤਾਂ ਗੱਲ ਹੀ ਨਹੀਂ ਜਿਹੜੀ ਤੂੰ ਸੋਚਦਾ। ਉਹੀ ਸਹਿਜਧਾਰੀ, ਉਹੀ ਸਹਿਜਧਾਰੀ ਉਹ ਕਹਿੰਦੇ, ਉਹੀ ਤੂੰ ਕਹਿ ਰਿਹਾ। ਉਹ ਨਹੀਂ ਤਰੀਕਾ ਹੈ। ਖਾਲਸਾ ਨੂੰ ਖਾਵਾ ਜਿਹਨੇ ਮੰਨਣਾ ਮੰਨਣਾ ਨਹੀਂ, ਖੂਹ 'ਚ ਡਿੱਗੇ, ਮੈਂ ਕੀ ਲੈਣਾ। ਫੇਰ ਭਾਵੇਂ ਮੰਨ ਲੈਣ। ਇਹ ਸਕੂਲ ਨੇ, ਕਾਲਜ ਨੇ ਠੇਕਾ ਸਾਰਿਆਂ ਨੂੰ ਉਹਨਾਂ ਡੀ ਸੀ ਬਣਾਉਣ ਦਾ, ਕੋਈ ਬਣੇ ਕੋਈ ਨਾ ਬਣੇ, ਉਹ ਲੈਕਚਰ ਝਾੜ ਕੇ ਉਹਨਾਂ ਨੇ ਆਪਣੇ ਚਲੇ ਜਾਣਾ। ਸਾਰਿਆਂ ਨੂੰ ਡੀ ਸੀ ਬਣਾਉਣ ਦਾ ਠੇਕਾ ਉਹਨਾਂ ਦਾ, ਤੂੰ ਹੀ ਠੇਕਾ ਲੈਂਦੇ ਹੋ, ਤੁਸੀਂ ਕੀ ਲੈਣਾ?
ਤੁਸੀਂ ਕੁਝ ਸਿਆਣੇ ਬੰਦੇ ਨੇ ਜਿਹੜੇ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ, ਐਫਰਟ ਹੈ, ਕੁਛ ਉੱਚੇ ਨੇ, ਆਪ ਨਿਕਲ ਕੇ ਉਹਨਾਂ ਨੂੰ ਕੱਢੋ ਪਹਿਲਾਂ ਬਾਹਰ,
ਜੀ ਠੀਕ ਹੈ।
ਜਿਹੜੇ ਨੇੜੇ ਨੇ ਨਿਕਲਣ ਦੇ,
ਹੂੰ
ਫੇਰ ਉਹ ਬਾਹਰ ਵਾਲੇ ਇਕੱਠੇ ਹੋ ਕੇ ਕੋ ਫਿਰ ਸਾਰਿਆਂ ਨੂੰ ਕੱਢ ਲੈਣਗੇ। ਆਹ ਤਰੀਕਾ ਹੈ ਸਰਕਾਰ ਦੇ ਨੱਥ ਪਾ ਕੇ ਸਰਕਾਰ ਨੂੰ ਧਾਰਮਿਕ ਕਿਵੇਂ ਬਣਾਉਣਾ, ਆਹ ਲੜਾਈ ਹੈ। ਜੇ ਸਰਕਾਰ ਵਿਰੁੱਧ ਹੈ ਤੇਰੇ, ਤੂੰ ਕਰ ਲੇਗਾ। ਅੱਜ ਸਰਕਾਰ ਵਿਰੁੱਧ ਨਹੀਂ ਹੈ, ਯੂਐਨਓ ਵੀ ਨਾਲ ਹੈ, ਅੰਦਰੋਂ ਹਰਾਮਜ਼ਾਦੇ ਨੇ, ਦੁਖੀ ਵੀ ਨੇ, ਪਤਾ ਵੀ ਹੈ ਵੀ ਜੋ ਅਸੀਂ ਕੀਤਾ ਅਸੀਂ ਡੁਬੋਇਆ, ਸਾਡੀ ਅਕਲ ਨੇ ਖਰਾਬ ਕੀਤਾ, ਸਭ ਪਤਾ ਹੈ।
ਹੂੰ
ਚੈਲੰਜ ਆਏ ਨੇ, ਸਾਡੀ ਅਕਲ ਨਾਲ ਆਏ ਨੇ, ਦਵਾਈਆਂ ਅਸੀਂ ਬਣਾਈਆਂ ਨੇ, ਸਪਰੇਅ ਅਸੀਂ ਕੀਤੀ ਹੈ, ਪਾਣੀ ਤਾਂ ਜ਼ਹਿਰੀਲਾ ਹੋਇਆ, ਸਾਡੀ ਵਜ੍ਹਾ ਨਾਲ Pollution ਹੋਈ ਹੈ, ਪਰ ਫਿਰ ਵੀ ਉਹ ਹਟ ਨਹੀਂ ਸਕਦੇ। ਫਿਰ ਉਹਨਾਂ ਨੂੰ ਪਾਵਰ ਨਹੀਂ ਰਹਿੰਦੀ, ਉਹ ਇੱਥੇ ਫਸੇ ਨੇ, ਪਤਾ ਸਭ ਸਾਨੂੰ। ਇਹ ਅਸੀਂ ਉਹਨਾਂ ਨਾਲ ਨਹੀਂ ਲੜੇ। ਅੰਗਰੇਜ਼ ਦੀ ਜਿਹੜੀ ਗਰੀਬ ਪਬਲਿਕ ਹੈ ਉਹਨੂੰ ਜਾਗਰੂਕ ਕਰਤਾ, ਉਹ ਪ੍ਰਦਰਸ਼ਨ ਕਰਦੇ ਨੇ, ਖਿਲਾਫ ਨੇ ਨਾ।
ਹੂੰ ਤਾਂ ਹੀ ਕਰ।
ਫਰਾਂਸ 'ਚ ਕੀ ਹੋ ਰਿਹਾ, ਅਮਰੀਕਾ 'ਚ ਕੀ ਹੋ ਰਿਹਾ, ਅਸੀਂ ਉੱਥੇ ਧਿਆਨ ਕੇਂਦਰਿਤ ਕੀਤਾ।
ਹੂੰ
ਉਹਨਾਂ ਨੂੰ ਅਵੇਅਰ ਕਰਨ ਦਾ ਫਿਕਰ ਨਹੀਂ ਕਰਨਾ, ਅਵੇਅਰ ਕਰੋ, ਜਾਂ ਜਾਗਣਗੇ, ਜਦ ਉਹ ਜਾਗਣਗੇ ਆਪੇ ਕਰ ਲੈਣਗੇ। ਉਹਨੂੰ ਇਸ ਕਾਬਲ ਕਰੋ ਕਿ ਆਪਣਾ ਹੱਥੀਂ ਆਪਣਾ ਆਪੇ ਹੀ ਕਾਲ ਸਵਾਰ ਲਵੇ। ਜੇ ਉਹਨੇ ਸਵਾਲ ਨਾ ਸਵਾਲ ਨੂੰ ਕੋਈ ਡਿੱਗਣਾ ਡਿੱਗਿਆ ਰਹੇ, ਤੁਸੀਂ ਕੀ ਲੈਣਾ? ਹੁਣ ਤਾਂ ਹੀ ਡਿੱਗੇ ਹੋਏ ਹੀ ਨੇ। ਹੁਣ ਹਾਲਾਤ ਐਂਡ ਤੇ ਆ ਗਏ। ਮੈਂ ਉਹ 'ਚ ਕਿਹਾ ਸੀ ਦੋ ਹਜ਼ਾਰ ਪੰਦਰਾਂ 'ਚ ਵੀ ਦੋ ਤਰੀਕੇ ਨੇ, ਜੇ ਤਾਂ ਤੁਸੀਂ ਚਾਹੁੰਦੇ ਹੋ ਜਿਉਣਾ, ਤੁਹਾਨੂੰ ਤਾਂ ਜਿਉਣਾ ਮਰਨਾ ਸਾਡਾ ਤਾਂ ਬਰਾਬਰ ਹੈ, ਤੁਹਾਨੂੰ ਤਾਂ ਕੋਈ ਰੌਲਾ ਨਹੀਂ,
ਹੂੰ
ਗਰੀਬ ਨੂੰ ਕੋਈ ਰੌਲਾ ਨਹੀਂ, ਗਰੀਬ ਹੀ ਕਹਿੰਦਾ ਮਰੇ ਖਹਿੜਾ ਛੁੱਟੇ।
ਹੂੰ।
ਤੁਸੀਂ ਤੁਸੀਂ ਜੀਵਨ ਚਾਹੁੰਦੇ ਹੋ, ਗਰੀਬ ਜਿੰਨਾ ਤੰਗ ਹੋਊਗਾ ਓਨਾ ਹੀ ਇੱਥੇ ਰੈਵੋਲੂਸ਼ਨ ਆਊਗਾ। ਜੇ ਅਸ਼ਾਂਤੀ ਹੋਊਗੀ ਤਾਂ ਕ੍ਰਾਂਤੀ ਆਊਗੀ।
ਹਾਂਜੀ।